ਸ਼੍ਰੋਮਣੀ ਅਕਾਲੀਦਲ ਜ਼ੁਲਮ ਦੇ ਖਿਲਾਫ ਲੜਨ ਵਾਲੀ ਵਾਸਤੇ ਬਣਿਆ ਸੀ ਤੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਹਾਂਗੇ। ਪਾਰਲੀਮੈਂਟ ਇੱਕ ਆਪਣਾ ਡੈਮੋਕ੍ਰੇਸੀ ਦਾ ਇੱਕ ਸਭ ਤੋਂ ਪਵਿੱਤਰ ਜਗ੍ਹਾ ਹੈ। ਐ ਜੀ ਗੱਲ ਹੋਣੀ, it is clear lapse of security. ਜੇ ਕੋਈ ਸਟੂਡੈਂਟ ਆ ਸਕਦੇ ਆ ਤੇ ਵੱਡਾ ਹਾਦਸਾ ਵੀ ਹੋ ਸਕਦਾ ਹੈ। ਇਹਦੀ ਸਟਰੋਂਗਲੀ ਮੈਂ ਕੰਡੈਮ ਵੀ ਕਰਦਾ ਹਾਂ ਤੇ ਇਹਦੀ ਮਤਲਬ ਇਨਕੁਆਇਰੀ ਵੀ ਬੜੀ ਸੀਰੀਅਸਲੀ ਲੈਣੀ ਚਾਹੀਦੀ ਹੈ। ਦੇਖੋ, ਪੰਜਾਬ ਸਰਕਾਰ ਲੁੱਟਣ ਤੇ ਲੱਗੀ ਹੈ। ਸਾਰਾ ਖਜ਼ਾਨਾ ਆ ਆਪਣੇ ਆਮ ਆਦਮੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਆ ਜਿਹੜੇ ਸਾਢੇ ਸੱਤ ਸੌ ਅੱਠ ਸੌ ਕਰੋੜ ਦਾ ਇਸ਼ਤਿਹਾਰ ਇਹਨਾਂ ਨੇ ਇਹਨਾਂ ਨੇ ਮੱਧ ਪ੍ਰਦੇਸ਼, ਛੱਤੀਸਗੜ੍ਹ ਲਾਇਆ, ਪਰ ਉਹਨਾਂ ਦੀ ਸੰਗਤ ਨੇ ਇਹਨਾਂ ਨੂੰ ਨੋਟੋ ਨਾਟੋ ਤੋਂ ਵੀ ਘੱਟ ਵੋਟਾਂ ਦਿੱਤੀਆਂ। ਆਪਣਾ ਸ਼੍ਰੋਮਣੀ ਅਕਾਲੀਦਲ ਦਾ ਜੋ ਜਨਮ ਦਿਹਾੜਾ ਹੁੰਦਾ, ਅਸੀਂ ਇੱਥੇ ਆ ਕੇ ਮਨਾਉਂਦੇ ਹਾਂ। ਤੋ ਉਸੇ ਸੰਬੰਧ ਵਿੱਚ ਅਸੀਂ ਮੀਟਿੰਗ ਨਹੀਂ, ਐਵੇਂ ਬੈਠੇ ਸੀ। ਤੇ ਦੇਖੋ, ਇਤਿਹਾਸਿਕ ਦਿਨ ਹੈ ਸਾਡੇ ਵਾਸਤੇ। ਆ ਇੱਕ ਸੌ ਤਿੰਨ ਸਾਲ ਪੁਰਾਣੀ ਜਥੇਬੰਦੀ ਹੈ, ਕੌਮ ਦੀ ਜਥੇਬੰਦੀ ਹੈ, ਪੰਜਾਬੀਆਂ ਦੀ ਆਵਾਜ਼ ਹੈ। ਸੋ ਅਸੀਂ ਤਾਂ ਪ੍ਰਮਾਤਮਾ ਦੇ ਚਰਨ ਚ ਆਏ ਹਾਂ। ਸਾਡੇ ਪ੍ਰਮਾਤਮਾ ਮਿਹਰ ਰੱਖੇ, ਪਾਰਟੀ ਨੂੰ ਹੋਰ ਤਾਕਤ ਬਖਸ਼ੇ ਤੇ ਅਸੀਂ ਇਕੱਠੇ ਹੋ ਕੇ ਜਿਵੇਂ ਜਿਸ ਮਕਸਦ ਵਾਸਤੇ ਸ਼੍ਰੋਮਣੀ ਅਕਾਲੀਦਲ ਬਣਿਆ, ਉਹ ਮਕਸਦ ਨੂੰ ਪੂਰਾ ਕਰ ਸਕਦੇ। ਸ਼੍ਰੋਮਣੀ ਅਕਾਲੀਦਲ ਜ਼ੁਲਮ ਦੇ ਖਿਲਾਫ ਲੜਨ ਵਾਲੀ ਵਾਸਤੇ ਬਣਿਆ ਸੀ ਤੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਰਹਾਂਗੇ।
ਪਾਰਲੀਮੈਂਟ ਝਾੜ ਪਾਈ ਹੈ ਸਰਕਾਰ ਨੂੰ ਕਿ ਸਾਡੇ ਕੋਲ ਪੈਸੇ ਹੈ ਤੇ ਨੌਜਵਾਨ ਜਿਹੜੇ ਬੇਰੁਜ਼ਗਾਰ ਤੁਰੇ ਫਿਰਦੇ ਨੇ।
ਕਿਹਦਾ? ਨਹੀਂ, ਮੈਨੂੰ ਇੱਕ ਮਿੰਟ, ਕੀ ਗੱਲ ਕੀ ਹੋਈ ਹੈ? ਦੇਖੋ, ਪਾਰਲੀਮੈਂਟ ਇੱਕ ਆਪਣਾ ਡੈਮੋਕ੍ਰੇਸੀ ਦਾ ਇੱਕ ਸਭ ਤੋਂ ਪਵਿੱਤਰ ਜਗ੍ਹਾ ਹੈ। ਐ ਜੀ ਗੱਲ ਹੋਣੀ, it is clear lapse of security. ਜੇ ਕੋਈ ਸਟੂਡੈਂਟ ਆ ਸਕਦੇ ਆ ਤੇ ਵੱਡਾ ਹਾਦਸਾ ਵੀ ਹੋ ਸਕਦਾ ਹੈ। ਇਹਦੀ ਸਟਰੋਂਗਲੀ ਮੈਂ ਕੰਡੈਮ ਵੀ ਕਰਦਾ ਹਾਂ ਤੇ ਇਹਦੀ ਮਤਲਬ ਇਨਕੁਆਇਰੀ ਵੀ ਬੜੀ ਸੀਰੀਅਸਲੀ ਲੈਣੀ ਚਾਹੀਦੀ ਹੈ। ਦੇਖੋ, ਪੰਜਾਬ ਸਰਕਾਰ ਲੁੱਟਣ ਤੇ ਲੱਗੀ ਹੈ। ਸਾਰਾ ਖਜ਼ਾਨਾ ਆ ਆਪਣੇ ਆਮ ਆਦਮੀ ਪਾਰਟੀ ਨੂੰ ਤਗੜਾ ਕਰਨ ਵਾਸਤੇ ਆ ਜਿਹੜੇ ਸਾਢੇ ਸੱਤ ਸੌ ਅੱਠ ਸੌ ਕਰੋੜ ਦਾ ਇਸ਼ਤਿਹਾਰ ਇਹਨਾਂ ਨੇ ਇਹਨਾਂ ਨੇ ਮੱਧ ਪ੍ਰਦੇਸ਼, ਛੱਤੀਸਗੜ੍ਹ ਲਾਇਆ, ਪਰ ਉਹਨਾਂ ਦੀ ਸੰਗਤ ਨੇ ਇਹਨਾਂ ਨੂੰ ਨੋਟੋ ਨਾਟੋ ਤੋਂ ਵੀ ਘੱਟ ਵੋਟਾਂ ਦਿੱਤੀਆਂ।
Check the mic and make sure it sound right, boy.